ਕਿਉਂਕਿ ਮੈਂ ਇੱਕ ਜਨੂੰਨ ਜਿਹਾ ਪਾਲ ਲਿਆ ਸੀਗਾ ਵੀ ਨਹੀਂ ਯਾਰ, ਇਹ ਪਾਰਟੀ ਜੇ ਮਰ ਗਈ, ਲੋਕਾਂ ਦੀ ਹੋਪ ਮਰ ਜਾਣੀ, ਵੀ ਇਹਨੂੰ ਗਰਾਊਂਡ ਤੇ ਅਸੀਂ ਖਤਮ ਹੋ ਗਏ 19 ਚ। ਇੱਕ ਸੀਟ ਭਗਵੰਤ ਮਾਨ ਜਿੱਤਿਆ, ਉਹ ਵੀ ਆਪਣੇ ਚਿਹਰੇ ਕਰਕੇ ਜਿੱਤਿਆ ਸੀ, ਪਾਰਟੀ ਨੂੰ ਕੋਈ ਵੋਟ ਨਹੀਂ ਸੀ ਪਈ ਪੰਜਾਬ। ਲੋਕਾਂ ਦੀ ਹੋਪ ਮਰ ਜਾਣੀ ਵੀ ਇਹਨੂੰ ਗਰਾਊਂਡ ਤੇ ਅਸੀਂ ਖਤਮ ਹੋ ਗਏ 19 ਚ। ਮੈਂ ਇੱਕ ਜਨੂੰਨ ਜਿਹਾ ਪਾਲ ਲਿਆ ਸੀਗਾ ਵੀ ਨਹੀਂ ਯਾਰ, ਇਹ ਪਾਰਟੀ ਜੇ ਮਰ ਗਈ, ਲੋਕਾਂ ਦੀ ਹੋਪ ਮਰ ਜਾਣੀ, ਵੀ ਇਹਨੂੰ ਗਰਾਊਂਡ ਤੇ ਅਸੀਂ ਖਤਮ ਹੋ ਗਏ 19 ਚ। ਇੱਕ ਸੀਟ ਭਗਵੰਤ ਮਾਨ ਜਿੱਤਿਆ, ਉਹ ਵੀ ਆਪਣੇ ਚਿਹਰੇ ਕਰਕੇ ਜਿੱਤਿਆ ਸੀ, ਪਾਰਟੀ ਨੂੰ ਕੋਈ ਵੋਟ ਨਹੀਂ ਸੀ ਪਈ ਪੰਜਾਬ 'ਚ। ਤੇ ਪਰ ਆਸ ਨਹੀਂ ਸੀ ਛੱਡੀ ਅਸੀਂ। ਮੈਂ ਕਿਹਾ ਯਾਰ, ਗਰਾਊਂਡ ਤੇ ਖਤਮ ਹੈ, ਵੀ ਸਾਨੂੰ ਟੀਵੀਆਂ ਤੇ ਪਾਰਟੀ ਜਿਉਂਦਾ ਰੱਖਣੀ ਪਊਗੀ, ਸੋਸ਼ਲ ਮੀਡੀਆ ਤੇ। ਜੇ ਅਸੀਂ 2-3 ਸਾਲ ਇਹ ਜਿਉਂਦਾ ਰੱਖਣ 'ਚ ਕਾਮਯਾਬ ਹੋ ਗਏ, ਸਾਡਾ ਚਾਂਸ 22 'ਚ ਲੱਗ ਸਕਦਾ। ਅਸੀਂ ਆਸ ਨਹੀਂ ਸੀ ਛੱਡੀ। ਕੁਝ ਸਾਨੂੰ ਬੈਨੀਫਿਟ ਹੋ ਗਿਆ, ਦਿੱਲੀ ਵਾਲੇ ਇੱਥੋਂ ਚਲੇ ਗਏ ਸੀ।
ਠੀਕ ਹੈ।
ਕਮਾਂਡ ਪੰਜਾਬ ਵਾਲਿਆਂ ਕੋਲ ਸੀਗੀ, ਸਾਨੂੰ ਰੋਕਣ ਟੋਕਣ ਵਾਲਾ ਕੋਈ ਹੈ ਨਹੀਂ ਸੀ। ਪਾਰਟੀ ਲਾਈਨ ਅਸੀਂ ਜਿਵੇਂ ਧੂੜ ਕੱਢਣੀ ਆਪੇ ਕੱਢੀ ਕੱਢੀ ਤੁਰੀ ਜਾਂਦੇ ਸੀ, ਕਿਉਂਕਿ ਸਾਨੂੰ ਮਸਲੇ ਪਤਾ ਸੀ ਪੰਜਾਬ ਦੇ। ਸਾਨੂੰ ਪੁਆਇੰਟਰ ਦੇਣ ਵਾਲਾ ਯੂਸੀ ਵਾਂਗੂ, ਜਿਵੇਂ ਹੁਣ ਤਾਂ ਪੁਆਇੰਟਰਾਂ ਤੇ ਚੱਲਦਾ ਨਾ ਕੰਮ, ਪਰ ਉਦੋਂ ਨਹੀਂ ਸੀ। ਉਦੋਂ ਅਸੀਂ ਆਪਣੀ ਮਰਜ਼ੀ ਤੇ ਜੋ ਮਰਜ਼ੀ ਧੂੜ ਕੱਢੀ ਜਾਂਦੇ ਸੀਗੇ। ਅਸੀਂ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਖੰਘਣ ਹੀ ਨਹੀਂ ਦਿੱਤਾ ਚੈਨਲਾਂ ਤੇ, ਮਤਲਬ ਉੱਪਰ ਰੱਖਿਆ ਹੱਥ। ਉਹ ਲੋਕਾਂ 'ਚ ਐਡਾ ਤਗੜਾ ਮੈਸੇਜ ਗਿਆ ਵੀ ਨਹੀਂ ਯਾਰ, ਕਰ ਸਕਦੇ ਮੁੰਡੇ, ਇਹਨਾਂ ਕੋਲ ਵਿਜ਼ਨ ਹੈ। ਪਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਿਹੜੇ ਕ੍ਰਾਂਤੀਕਾਰੀ ਸੀਗੇ, ਉਹ ਸਿਸਟਮ 'ਚ ਨਹੀਂ ਵੜ ਸਕੇ। ਇਹ ਪੈਸੇ ਵਾਲੇ ਹਾਈਜੈਕ ਕਰ ਗਏ ਸਾਡਾ ਸਾਰੀ ਮਿਹਨਤ ਨੂੰ।